ਦਿੱਤਾ ਜਾਣਾ ਸਿਆਟਲ ਤੋਂ। ਹੁਣ ਦੇਖਾਂਗੇ।
ਇੱਕ ਲੱਖ, ਇੱਕ ਲੱਖ, ਇੱਕ ਲੱਖ, ਇੱਕ ਲੱਖ ਮੇਰੇ ਮਿੱਤਰੋ। ਇਧਰਲੇ ਬੰਨੇ ਕਹਿੰਦੇ ਚੋਲਾ ਸਾਹਿਬ ਦਾ ਅਰਸ਼ ਰੋ ਆ ਢਿੱਲੋਂ ਢੋਲਣ ਬੈਠਾ, ਨਾਲ ਤਰਸੇਮ ਵਪਾਰੀ ਬੈਠਾ, ਇਹ ਯਾਰਾਂ ਦੇ ਯਾਰ ਹੈ। ਆਓ ਸਾਹਮਣੇ ਮੇਰੇ ਮਿੱਤਰੋ ਭੂਰੇ ਵਾਲਾ ਗਿੰਦਰ, ਅੰਬਾ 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 ਤੇ ਵਾਹ ਓਏ ਗੱਭਰੂ ਹੈ।
ਕੰਮ ਹੋਣਾ ਚਾਹੀਦਾ। ਸਰਦਾਰ ਹਰਭਜਨ ਸਿੰਘ ਜੀ ਖਹਿਰਾ ਫੌਜੀ ਸਾਹਿਬ ਜੀ ਦੇ ਪੁੱਤਰ ਕਾਰਜ ਦਾ ਹਰ ਜੱਫਾ ਇੱਕ ਹਜ਼ਾਰ ਦਾ ਹੋਵੇਗਾ, ਉਹਨਾਂ ਵੱਲੋਂ ਵੱਡਾ ਇਨਾਮ ਦਿੱਤਾ ਜਾਣਾ। ਇਧਰ ਭਾਈ ਲੱਧੂ ਵਾਲਾ ਪ੍ਰੀਤ ਫੜਿਆ ਹੋਇਆ ਗੁੱਟ, ਲੱਗਦਾ ਹੋਇਆ ਜ਼ੋਰ, ਗੱਲ ਮੁਸ਼ਕਲ ਲੱਗਦੀ ਹੈ, ਗੱਲ ਮੁਸ਼ਕਲ ਲੱਗਦੀ ਹੈ ਤੇ ਕਹਿੰਦੇ ਕੁੰਜੀ ਲੈ ਗਿਆ ਦਿਲਾਂ ਦਾ ਕਾਰਜ ਦੇ ਦੋ ਜੱਫੇ ਪੰਜ ਸੌ ਦੇ।
ਉਧਰ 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 ਡੀਟੀਓ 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 ਉਹ ਲੱਗ ਗਿਆ ਕਹਿੰਦੇ ਟੁੱਟ ਗਏ ਮੇਰੇ ਮਿੱਤਰੋ।
ਏ ਹੋ
ਉਹ ਤੇਜਵੀਰ ਵੀ ਤਗੜਾ, ਮੂਰੇ ਡੀਟੀਓ ਮੂਰੇ ਡੀਟੀਓ ਮੂਰੇ ਡੀਟੀਓ, ਘੜੀ ਦੀਆਂ ਸੂਈਆਂ ਟਿਕ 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 ਟਿਕ, ਉਹ ਮੱਲਾ ਖਿੱਚ ਖਿੱਚ ਖਿੱਚ, ਉਹ ਮੱਲਾ ਖਿੱਚ ਖਿੱਚ ਖਿੱਚ।
ਇੱਥੇ ਰੱਖ ਓਏ ਅਰਸ਼ ਕਾਬਲ ਸਿੰਘ ਜੀਆਂ ਦਾ ਨਾਮ ਵੱਡਾ, ਓ ਚੋਲਾ ਸਾਹਿਬ ਦੇ ਅਰਸ਼ ਦਾ ਜੱਫਾ ਵੱਡਾ, ਦੁਨੀਆ ਭਰ ਦੇ ਵਿੱਚ ਗੱਲਾਂ ਚਰਚੇ ਵੱਡੇ। ਏ ਬੱਲੇ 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 ਬੱਲੇ, ਆਹ kabaddi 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 kabaddi. ਓਏ ਕਿੱਦਾਂ ਦਾ ਕੇ ਬੇਨਤੀ ਹੈ, ਦਰਸ਼ਕਾਂ ਦਾ ਇਕੱਠ ਗਰਾਊਂਡ ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ। ਉਹ ਧੁੰਨਾ ਵਾਲੇ ਦੀ ਰੇਡ, ਭਾਈ ਲੱਧੂ ਵਾਲਾ ਪ੍ਰੀਤ ਨਿਸ਼ਾਨ ਸੰਧੂ ਨੇ ਮਾਨ ਸਨਮਾਨ ਕਰਨਾ। ਹੁਣ ਦੇਖਾਂਗੇ ਜੱਫਾ ਚੋਟੀ ਦਾ। ਇਹ ਬੱਲੇ ਬੱਲੇ ਹੁੰਦੀ ਹੋਈ ਹਰਭਜਨ ਸਿੰਘ ਖਹਿਰੇ ਭਰਾ ਨੇ ਆਖਿਆ ਇੱਕ ਲੱਖ ਪਹਿਲਾ ਪ੍ਰਾਈਜ਼ ਦੇਣਾ ਅਮਰੀਕਾ ਤੋਂ। ਗੁਰੂ ਮਹਾਰਾਜ ਜੀ ਦੀ ਕਿਰਪਾ ਵੱਡੀ ਹੈ। ਕਿਹੜੀ ਟੀਮ ਇੱਕ ਲੱਖ ਦੀ ਜੇਤੂ ਬਣੇਗੀ, ਇਧਰਲੀ ਸਾਈਡ ਦੇਖਾਂਗੇ। ਜੱਫਾ ਪ੍ਰੀਤ ਦਾ, ਜੱਫਾ ਚੋਟੀ ਦਾ।